ਵਿਦੇਸ਼ ਵਿੱਚ ਰੋਜ਼ੀ ਰੋਟੀ ਕਮਾਉਣ ਲਈ ਗਏ ਨੌਜਵਾਨਾਂ ਨਾਲ ਕੁਵੇਤ ਵਿੱਚ ਇੱਕ ਸੜਕੀ ਹਾਦਸਾ ਵਾਪਰ ਗਿਆ। ਇਸ ਭਿਆਨਕ ਹਾਦਸੇ ਵਿੱਚ 7 ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ। ਇਨ੍ਹਾਂ ਵਿੱਚ ਸਰਹੱਦੀ ਕਸਬਾ ਦੁਰੰਗਲਾ ਦਾ ਇੱਕ ਨੌਜਵਾਨ ਜਗਦੀਪ ਸਿੰਘ ਮੰਗਾ ਵੀ ਸ਼ਾਮਿਲ ਹੈ। ਜਾਣਕਾਰੀ ਅਨੁਸਾਰ ਮ੍ਰਿਤਕਾਂ ਵਿੱਚ ਮੰਗਾ ਤੋਂ ਇਲਾਵਾ ਇੱਕ ਨੌਜਵਾਨ ਅੰਮ੍ਰਿਤਸਰ, ਇੱਕ ਜਲੰਧਰ ਅਤੇ ਦੋ ਨੌਜਵਾਨ ਪਾਕਿਸਤਾਨ ਦੇ ਹਨ। ਦੋ ਦੀ ਹਲੇ ਤੱਕ شناخت ਨਹੀਂ ਹੋ ਸਕੀ ਹੈ। ਜਗਦੀਤ ਦੀ ਮੌਤ ਨਾਲ ਪਰਿਵਾਰ ਵਿੱਚ ਬੇਹੱਦ ਗਮਗੀਨ ਮਾਹੌਲ ਹੈ ਜਗਦੀਪਤਾ ਇੱਕ 11 ਸਾਲਾ ਬੇਟਾ ਪਤਨੀ ਅਤੇ ਬਜ਼ੁਰਗ ਪਿਤਾ ਹਨ ਮ੍ਰਿਤਕ ਦੇ ਪ੍ਰਾਣੀ ਦੱਸਿਆ ਕਿ ਉਹਨਾਂ ਨੂੰ ਫੋਨ ਤੇ ਕੁਵੇਤ ਤੋਂ ਸੂਚਨਾ ਮਿਲੀ ਹੈ ਕਿ ਹਾਦਸਾ ਉਦੋਂ ਹੋਇਆ ਜਦੋਂ ਸਾਰੇ ਨੌਜਵਾਨ ਘਰੋਂ ਕੰਮ ਲੈ ਨਿਕਲੇ ਸਨ ਤੇ ਜਿਹੜੇ ਮੁੰਡੇ ਦੀ ਟੱਲੇ ਦਾ ਰਹਿਣ ਵਾਲਾ ਮੇਰਾ ਬ੍ਰਦਰ ਸੀਗਾ ਵੱਡਾ ਤੇ ਉਹ 사ウਦੀ ਤੇ ਕੁਵੇਤ ਕੰਮ ਕਰਦੇ ਸੀਗੇ ਤੇ 9 ਤਰੀਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਤੇ 7 ਜਣੇ ਸੀਗੇ ਦੋਨਾਂ ਨਾਲ ਪਾਕਿਸਤਾਨ ਦੇ ਕਿ ਦੱਸੇ ਜਾ ਰਹੇ ਨੇ ਤੇ ਪੰਜ ਬੰਦੇ ਇਧਰ ਦੇ ਦੱਸੇ ਜਾ ਰਹੇ ਨੇ ਜਿਨ੍ਹਾਂ ਦਾ ਐਕਸੀ ਕਾਰ ਐਕਸੀਡੈਂਟ ਹੋਇਆ ਤੇ ਉਹਨਾਂ ਵਿੱਚ ਮੇਰੇ ਸੁਣਛ ਤੇ ਜਿਹੜੇ ਮੁੰਡੇ ਉਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ ਸੱਤੀ ਦੀ ਸੱਤਾਂ ਦੀ ਡੈਥ ਹੋ ਗਈ ਆ ਤੇ ਬਾਕੀ ਇਹ ਆ ਵੀ ਪੰਜਾਂ ਕ ਦੀ ਸਨਗਤ ਹੋਈ ਆ ਤੇ ਦੋ ਬੰਦੇ ਦੀ ਹਲੇ ਕੋਈ ਸਨਗਤ ਸੁਖਣੀ ਨਹੀਂ ਹੋ ਰਹੀ ਆ ਆਪਦੇ ਤੇ ਭਾਜੀ ਜਿੱਦਾਂ ਜਿੱਦਾਂ ਮੈਂ ਉਧਰ ਦੇ ਮੁੰਡੇ ਨੇ ਜਿਹੜੇ ਮਗਰ ਤੋੜ ਭੱਜ ਕਰ ਰਹੇ ਆ ਮੈਂ ਉਹਨਾਂ ਨਾਲ ਵਟਸਐਪ ਤੇ ਕਾਲ ਕਰਦਾ ਜਾਂ ਫੋਨ ਤੇ ਗੱਲ ਕਰਦਾ ਤੇ ਉਹ ਇਹੀ ਦੱਸਦੇ ਨੇ ਪਤਾ ਲੱਗਣ ਚਾਹੁੰਦਾ ਕਿ ਇੱਕ ਜਲੰਧਰ ਦਾ ਇੱਕ ਅੰਮਰਸਰ ਦਾ ਤੇ ਇੱਕ ਮੇਰਾ ਬਰਦਰ ਦਾ ਸੀਗਾ 1.5 ਸਾਲ ਪਹਿਲਾਂ ਗਿਆ ਸੀ। 1.5 ਕੋਣ ਪਿੱਛੇ। ਪਰਿਵਾਰ ਚ ਬਸ ਮੇਰੀ ਭਾਬੀ ਜੀ ਨੇ ਤੇ ਮੇਰਾ ਬਰਦਰ ਦਾ ਬੱਚਾ ਆ ਤੇ ਮੇਰੇ ਫਾਦਰ ਸਾਹਿਬ ਨੇ ਮੇਰੀ ਵਾਈਫ ਅਤੇ ਇੱਕ ਮੇਰਾ ਬੱਚਾ ਹੈ। ਮੰਗ ਭਾਜੀ ਇਹੋਈ ਆ ਵੀ ਇਨਸਾਨ ਇਨਸਾਨ ਭਾਜੀ ਰੋਟੀ ਤਾਂ ਮਿਹਨਤ ਕਰਕੇ ਵੀ ਕਾ ਲੇ ਗਿਆ ਪਰ ਜਿਹੜੀਆਂ ਉੱਤੇ ਵੀ ਦੇਸ਼ਾਂ ਵਿੱਚ ਡੈੱਡ ਬੋਡੀਆਂ ਰੋਲਦੀਆਂ ਨਾ ਇਹ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ। ਠੀਕ ਹੈ ਜੀ ਸਰਕਾਰ ਕੋ ਇਹੋ ਮੰਗ ਹੋਣੀ ਚਾਹੀਦੀ ਹੈ ਵੀ ਜੇ ਕਿਸੇ ਦਾ ਧੀ ਪੁੱਤ ਇਦਾਂ ਹੋ ਜੇ ਬਾਹਰ ਤੇ ਉਹਦੀ ਡੈੱਡ ਬੋਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੰਗਾਨੀ ਦੀ ਹੋਣੀ ਚਾਹੀਦੀ ਹੈ ਅਪੀਲ ਇਹੀ ਹੈ ਜੀ ਵੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਜੇ ਕਿਤੇ ਕਿਸੇ ਨਾ ਵੀ ਇਦਾਂ ਕਿਸੇ ਨਾ ਵੀ ਹੋ ਸਕਦਾ ਇਦਾਂ ਇਹ ਨਹੀਂ ਵੀ ਸਾਡੇ ਨਾਲ ਹੀ ਹੋਇਆ ਕਿਸੇ ਨਾ ਵੀ ਹੋ ਸਕਦਾ ਵੀ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਹੁਣ ਉੱਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ ਕੀ ਪਤਾ ਉਹਨਾਂ ਦੀ ਸੈਲਰੀ ਆਈ ਹੈ ਨਹੀਂ ਆਈ ਮੈਂ ਫਿਰ ਵੀ ਉਹਨਾਂ ਦਾ ਬੜਾ ਧੰਨਵਾਦ ਕਰਦਾ ਉਹਨਾਂ ਨੇ ਜਿੰਨਾ ਹੈਗਾ ਕੋਸ਼ਿਸ਼ ਕਰਕੇ ਤੇ ਮੇਰੇ ਭਰਾ ਦੀ ਡੈੱਡ ਬੋਡੀ ਪਹਚਾਨ ਚ ਮੇਰੀ ਮਦਦ ਕਰ ਰਹੇ ਨੇ ਤੇ ਇਹਦੇ ਵਿੱਚ ਇਹ ਇਹੀ ਸਰਕਾਰ ਦਾ ਆਪਣਾ ਸਰਕਾਰ ਰੋਲ ਨਿਭਾਏ ਤੇ ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਥੋੜੀ ਆਸਾਨੀ ਹੋ ਜਾਏ ਡੈੱਡ ਬੋਡੀ ਭੇਜਣ ਚ ਜਿਹੜੇ ਮਹੀਨਾ ਮਹੀਨਾ ਦੋ ਦੋ ਮਹੀਨੇ ਬੰਦਿਆਂ ਦੀਆਂ ਡੈੱਡ ਬੋਡੀਆਂ ਨਹੀਂ ਆਉਂਦੀਆਂ ਮਗਰੋਂ ਪਰਿਵਾਰ ਵਿੱਚ ਕਈ ਇਦਾਂ ਹੀ ਦੁੱਖ ਨਾਲੀ ਦੇ ਪਛਾਦੇ ਬਜ਼ੁਰਗ ਖਤਮ ਹੋ ਜਾਂਦੇ ਆ ਮਾਪੇ ਖਤਮ ਹੋ ਜਾਂਦਾ ਇਹ ਚੀਜ਼ ਨੂੰ ਥੋੜਾ ਜਿਆਦਾ ਹੋਣਾ ਚਾਹੀਦਾ ਸਰਕਾਰ ਕੋਲ ਸਾਡੀ ਇਹੀ ਮੰਗ ਆ ਕਿ ਜਿਹੜੇ ਬੱਚੇ ਆਪਣੇ ਜਾਂਦੇ ਨੇ ਇਥੋਂ ਵਿਦੇਸ਼ ਰੋਟੀ ਕਮਾਣ ਵਾਸਤੇ ਰੋਜੀ ਰੋਟੀ ਕਮਾਣ ਵਾਸਤੇ ਉਹਨਾਂ ਨੂੰ ਉਥੇ ਚੰਗੀ ਸਹੂਲਤ ਹੋਲੇ ਜਾਂ ਉਹਨਾਂ ਦੀ ਕੋਈ ਅਜੀ ਦੁਰਘਟਨਾ ਹੋ ਜੇ ਉਹਨਾਂ ਨੂੰ ਮਤਲਬ ਸਹੀ ਤਰੀਕੇ ਨਾਲ ਇੰਡੀਆ ਉਹਨਾਂ ਦੀ ਡੈਡ ਬਾਡੀ ਜਿਹੜੀ ਉਹ ਪਛਾਣ ਦੀ ਕੋਸ਼ਿਸ਼ ਕਰਕੇ ਕਿ ਉਹ ਇਨਾ ਖੱਜਲਖਵਰੀ ਹੋਣ ਦੇ ਬਾਅਦ ਵੀ ਤੇ ਮਤਲਬ ਗੜੀ ਡੈਡ ਬਾਡੀ ਉਹ ਭੇਜ ਦੇਣੀ ਹੈਗੀ ਤੇ ਉਥੇ ਪਿੱਛੇ ਬੰਦੇ ਜਿਹੜੇ ਆਪਣੇ ਸੱਜਣ ਬੇਲੀ ਨਾਲ ਮੰਦਾ ਹੋਏ ਤਾਂ ਫਿਰ ਖੱਜਲ ਖਰਾਬ ਹੀ ਹੋਣਾ ਪਏਗਾ